ਇੰਟਰੋਡਿਊਸ ਕਰਨਾ ਗੁਰਿੰਦਰ ਟਿਲ ਨੂੰ ਏਡੀਜੀ ਲਾਅ ਐਂਡ ਔਰਡਰ ਹਾਂਜੀ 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 ਏਡੀਜੀ ਪ੍ਰਿਜ਼ਨਸ ਖੜੇ ਨੇ ਡੀਆਈਜੀ ਬਾਰਡਰ ਖੜੇ ਨੇ ਹਾਂਜੀ ਐਸਐਸਪੀ ਗੁਰਦਾਸਪੁਰ ਤੇ ਆਈਜੀ ਜੇਲਸ ਖੜੇ ਸਰ ਕੀ ਘਟਨਾ ਹੈ ਸਰ ਪਾਜੀ ਇੱਕ ਮਿੰਟ ਇੱਕ ਮਿੰਟ ਦੇਖੋ ਜੋ ਵੀ ਘਟਨਾ ਜੇਲ ਦੇ ਅੰਦਰ ਹੋਈ ਸੀ ਜਿਸ ਕਰਕੇ ਜੇਲ ਇਨਮੈਟਸ ਨੇ ਕੋਈ ਵਾਇਲੈਂਟ ਸਟ्रेस ਕ੍ਰੀਏਟ ਕੀਤੀ ਸੀ ਮੈਂ ਪਹਿਲੋਂ ਇਹ ਦੱਸਣਾ ਚਾਹੁੰਦਾ ਦੈਟ ਫॉर द ਟਾਈਮ ਬੀਂਗ ਇਟ ਹੈਜ਼ ਬੀਨ ਹੈਂਡਲਡ ਐਮੀਕੇਬਲੀ ਠੀਕ ਹੈ ਜੋ ਇਨਮੇਟਸ ਨਾਲ ਕੋਈ ਵਧੀਕੀ ਉਹ ਦੱਸਦੇ ਨੇ ਉਹਨਾਂ ਦੀ ਸੁਣਵਾਈ ਕੀਤੀ ਗਈ ਹੈ ਉਹਨਾਂ ਦੇ 10-15 ਨੁਮਾਇੰਦਿਆਂ ਨਾਲ ਬੈਠ ਕੇ ਮੈਂ ਗੱਲ ਕੀਤੀ ਹੈ ਆਪਣੀ ਸਾਰੀ ਟੀਮ ਦੇ ਨਾਲ ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ ਉਹਨਾਂ ਨੂੰ ਕਲਮਬੰਦ ਕੀਤਾ ਗਿਆ ਸੁਬਨਣ ਜੇਲ੍ਹ ਗੁਰਦਾਸਪੁਰ ਬੜੀ ਖੁਸ਼ੀ ਦੀ ਗੱਲ ਹੈ ਕਿ ਇਨਮੇਟਸ ਨੂੰ ਉਹਨਾਂ ਦੇ ਵਿਸ਼ਵਾਸ ਸੀਗਾ ਕਿ ਜਿਹੜੇ ਤਰੀਕੇ ਨਾਲ ਸਾਨੂੰ ਇਹ ਸਾਡਾ ਖਿਆਲ ਰੱਖਨੇ ਨੇ ਸਾਨੂੰ ਅਸੀਂ ਉਹਦੇ ਲਈ ਖੁਸ਼ ਆਂ ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ ਉਹਨਾਂ ਪੁਆਇੰਟਸ ਦੇ ਵਿੱਚ ਕੁਝ ਛੋਟੇ ਲੈਵਲ ਦੇ ਮੁਲਾਜ਼ਮਾਂ ਦੀਆਂ ਕੁਝ ਕਮੀਆਂ ਪੇਸ਼ੀਆਂ ਸੀ ਜਿਨ੍ਹਾਂ ਨੂੰ ਅਸੀਂ ਕਲਮਬੰਦ ਕੀਤਾ ਹੈ ਔਰ ਜੇਲਸ ਡਿਪਾਰਟਮੈਂਟ ਦੇ ਧਿਆਨ ਚ ਲੈ ਆਂਦਾ ਹੈ ਉਹਦਾ ਹੱਲ ਵੀ ਵਿਦਨ 3 ਡੇਸ ਕੀਤਾ ਜਾਏਗਾ ਇਸ ਤੋਂ ਇਲਾਵਾ ਕੁਝ ਮੈਡੀਕਲ ਇਸ਼ੂਸ ਸਿਗੇ ਕਾਮਨ ਮੈਡੀਕਲ ਇਸ਼ੂਸ ਇਨਵੇਟਸ ਦੇ ਜਿਨ੍ਹਾਂ ਨੂੰ ਉਹਨਾਂ ਨੇ ਸਾਡੇ ਨਾਲ ਬੈਠ ਕੇ ਗੱਲਬਾਤ ਕਰਦੇ ਆ ਹਾਈਲਾਈਟ ਕੀਤਾ ਤੇ ਸਾਨੂੰ ਕਿਹਾ ਕਿ ਸਾਡੇ ਇੱਥੇ ਨੰਬਰ ਆਫ ਇਨਵੇਟਸ ਜ਼ਿਆਦਾ ਨੇ ਤੇ ਸਾਡੀ ਮੈਡੀਕਲ ਟਰੀਟਮੈਂਟ ਚ ਕਮੀ ਰਹਿ ਜਾਂਦੀ ਹੈ ਡਿਪਟੀ ਕਮਿਸ਼ਨਰ ਗੁਰਦਾਸਪੁਰ ਇੱਥੇ ਨੇ ਇਹਨਾਂ ਦੇ ਸਾਹਮਣੇ ਗੱਲ ਹੋਈ ਹੈ ਇਹ ਤਿੰਨ ਡਾਕਟਰਸ ਦੀ ਟੀਮ ਚੁਣ ਕੇ ਡਿਫਰੈਂਟ ਸਪੈਸ਼ਲਿਸਟ ਦੀ ਅਗਲੇ 3 ਦਿਨ ਸਾਰੇ ਜਿਹੜੇ ਇਨਮੇਟਸ ਨੇ ਜਿਨ੍ਹਾਂ ਨੂੰ ਕੋਈ ਮੈਡੀਕਲ ਇਸ਼ੂਸ ਨੇ ਉਹਨਾਂ ਦਾ ਮੈਡੀਕਲ ਕਰਵਾਉਣਗੇ ਔਰ ਜੋ ਬਣਦਾ ਸਰਦਾ ਵਧੀਆ ਤਰੀਕੇ ਦਾ ਮੈਡੀਕਲ ਟਰੀਟਮੈਂਟ ਹੈ ਬੇਸ਼ੱਕ ਉਹਦੇ ਲਈ ਉਹਨਾਂ ਨੂੰ ਹਸਪਤਾਲ ਲੈ ਜਾਣਾ ਪਏ ਕਿਸੇ ਦਾ ਐਮ ਆਰ ਆਈ ਕਰਾਉਣਾ ਪਏ ਕਿਸੇ ਦਾ ਸਕੈਨ ਕਰਾਉਣਾ ਪਏ ਉਹ ਡੀ ਸੀ ਸਾਹਿਬ ਸਾਡੇ ਨਾਲ ਖੜੇ ਨੇ ਹੀ ਹੈਜ਼ ਅਗਰੀਡ ਟੂ ਥੈਮ ਦੈਟ ਹੀ ਵਿਲ ਇਨਸ਼ੋਰ ਕਿ ਉਹਨਾਂ ਦਾ ਟ੍ਰੀਟਮੈਂਟ ਹੋਏਗਾ ਸਰ ਕੁਝ ਜਾਣਕਾਰੀ ਮਿਲੀ ਹੈ ਕਿ ਸਟਾਰਟ ਕਿਉਂ ਹੋਇਆ ਸੀਗਾ ਕਲਪ੍ਰਿਤ ਕੋਨ ਨੇ ਇਹਨਾਂ ਨੇ ਕੀ ਪੜਾਇਆ ਗਿਆ ਸੀਗਾ ਕੀ ਹੋਇਆ ਸੀ ਦੇਖੋ ਜੜੀਆਂ ਉਹਨਾਂ ਦੀਆਂ ਗੱਲਾਂ ਤੋਂ ਗੱਲ ਨਿਕਲਦੀ ਹੈ ਤੇ ਸਾਡੇ ਆਫੀਸਰਸ ਤੋਂ ਬਰੀਫਿੰਗ ਲਈ ਹੈ ਦੋਨਾਂ ਦੇ ਵਿੱਚ ਦਵੈਤ ਹੈ ਡਾਈਕੋਟਮੀ ਹੈ ਇਸ ਕਰਕੇ ਜੋ ਦੋ ਤਿੰਨ ਦਿਨ ਪਹਿਲਾਂ ਹੋਇਆ ਜਿਹਦੇ ਤੋਂ ਕੋਈ ਵਜਾ ਰੰਜਿਸ਼ ਬਣੀ ਇਨਮੇਟਸ ਦੀ ਔਰ ਜੇਲ ਸਟਾਫ ਦੇ ਨਾਲ ਥੱਲੇ ਨਾ ਕੋਈ ਤਲਖੀ ਹੋਈ ਔਰ ਉਹ ਵਾਧੇ ਦੀ ਵਾਧੇ ਦੀ ਇੱਥੋਂ ਤੱਕ ਪਹੁੰਚੀ ਉਸ ਤੋਂ ਇਲਾਵਾ ਕੁਝ ਅੱਜ ਹੋਇਆ ਜਿਹਦੇ ਵਿੱਚ ਜਿਹੜੇ ਇਨਮੇਟਸ ਨੇ ਉਹਨਾਂ ਨੇ ਵੀ ਤੋੜਪਾਨ ਕੀਤੀ ਉਸ ਤੋਂ ਇਲਾਵਾ ਕਾਇਦੇ ਕਾਨੂੰਨ ਨੂੰ ਮੇਨਟੇਨ ਕਰਨ ਵਾਸਤੇ ਐਕਿਊਟ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਹੈਂਡਲ ਕਰਨ ਵਾਸਤੇ ਜੜੀ ਪੁਲਿਸ ਰੈਕੁਇਜ਼ੀਸ਼ਨ ਕੀਤੀ ਗਈ ਸੀ ਜੇਲਸ ਡਿਪਾਰਟਮੈਂਟ ਵੱਲੋਂ ਉਹਨਾਂ ਪੁਲਿਸ ਨੇ ਔਰ ਬਰੇ ਸੁਚੱਜੇ ਤਰੀਕੇ ਨਾਲ ਹੈਂਡਲ ਕਰਕੇ ਜੋ ਵੀ ਮਿਨੀਮਮ ਪਾਵਰ ਫੋਰਸ ਯੂਜ਼ ਕਰਨੀ ਸੀ ਯੂਜ਼ ਕਰਕੇ ਕੁ ਕੀਤਾ ਆ ਇਹ ਸਾਰੇ ਮੁੱਦਿਆਂ ਦੇ ਉੱਤੇ ਜਿਹੜੀ ਸਾਡੀ ਬਰੀਫਿੰਗ ਹੈ ਪੁਲਿਸ ਟੀਮ ਦੀ ਔਰ ਜੇਲ ਟੀਮ ਦੀ ਤੇ ਜੋ ਇਨਵਿਟਸ ਕਹਿ ਰਹੇ ਨੇ ਉਹਨਾਂ ਚ ਵੇਰੀਏਸ਼ਨ ਹੈ ਮੈਂ ਸ਼ਾਮ ਨੂੰ ਆਇਆ ਉਹਨਾਂ ਦੇ ਕੋਲ ਅੰਦਰ ਜਾ ਕੇ ਕੱਲਿਆਂ ਸਿਵਲ ਡਰੈਸ 'ਚ ਸੀਗਾ ਮੈਂ ਉਹਨਾਂ ਦੇ ਕੋਲ ਜਾ ਕੇ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣਿਆ ਉਸ ਤੋਂ ਬਾਅਦ ਅਸੀਂ ਸਾਰੀ ਟੀਮ ਇਕੱਠੇ ਹੋਏ ਆ ਅਸੀਂ ਉਹਨਾਂ ਦੀਆਂ ਗੱਲਾਂ ਸੁਣੀਆਂ ਅਲਟੀਮੇਟਲੀ ਯੂਨੀਨਿਮਸਲੀ ਵੀ ਹੈਵ ਡਿਸਾਈਡਡ ਸੀਨੀਅਰ ਆਫਸਰ ਕਿ ਡੀਸੀ ਗੁਰਦਾਸਪੁਰ ਇੱਕ ਐਸਡੀਐਮ ਦੀ ਡਿਊਟੀ ਲਗਾ ਕੇ ਕਾਇਦੇ ਅਨੁਸਾਰ ਮੈਜਿਸਟਰੇਲ ਇਨਕੁਆਰੀ ਕਰਨਗੇ ਜੋ ਜਿੱਥੋਂ ਗੱਲ ਸ਼ੁਰੂ ਹੋਈ ਉਸ ਤੋਂ ਇਲਾਵਾ ਜੋ ਕੋਈ ਵਧਿਕੀਆਂ ਹੋਈਆਂ ਜਾਂ ਸਾਡੇ ਮੁਲਾਜ਼ਮਾਂ ਦਾ ਕੰਡਕਟ ਆ ਜਾਂ ਇਨਵਰਸ ਦੇ ਕੋਈ ਕੰਡਕਟ ਨੂੰ ਵਾਚਣ ਦੀ ਗੱਲ ਆ ਇਹ ਸਮੇਂਬੱਧ ਅਨੁਸਾਰ ਉਸ ਮੈਜਿਸਟਰੇਲ ਇਨਕੁਆਰੀ ਦੀ ਰਿਪੋਰਟ ਬਣਾਉਣਗੇ ਔਰ ਉਸ ਰਿਪੋਰਟ ਤੋਂ ਬਾਅਦ ਜੋ ਕਾਇਦੇ ਅਨੁਸਾਰ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਹੋਏਗੀ ਬੇਸ਼ੱਕ ਉਹ ਸਾਡੇ ਮੁਲਾਜ਼ਮ ਦੀ ਗਲਤੀ ਹੈ ਜਾਂ ਕਿਸੇ ਇਨਵਰਟ ਦੀ ਗਲਤੀ ਹੈ ਦੇਖੋ ਪ੍ਰਿਜ਼ਨਰਸ ਨੇ ਉਸ ਦੇਖੋ ਪ੍ਰਿਜ਼ਨਰਸ ਵੀ ਕੁਝ ਜ਼ਖਮੀ ਹੋਏ ਨੇ ਸਾਡੇ ਮੁਲਾਜ਼ਮ ਵੀ 4-5 ਜ਼ਖਮੀ ਹੋਏ ਨੇ ਅਸੀਂ ਜਿਹੜੇ ਪ੍ਰਿਜ਼ਨਰਸ ਜ਼ਖਮੀ ਹੋਏ ਨੇ ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਵੀ ਕਰਵਾ ਰਹੇ ਆ ਜਿਹੜੇ ਇਨਵਰਟ ਜ਼ਖਮੀ ਹੋਏ ਨੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਜਖਮੀ ਤੋਂ ਇਲਾਵਾ ਜਿਨ੍ਹਾਂ ਦੀਆਂ ਕੋਈ ਕ੍ਰੋਨਿਕ ਇਸ਼ੂਸ ਨੇ ਜਾਂ ਪ੍ਰੋਬਲਮਸ ਨੇ ਕ੍ਰੋਨਿਕ ਡਿਜ਼ੀਜ਼ ਵਾਲੇ ਅੰਦਰ ਨੇ ਇਨਵਰਟਸ ਉਹਨਾਂ ਦਾ ਮਸਲਾ ਹੱਲ ਕਰਨ ਵੀ ਡੀਸੀ ਸਾਹਿਬ ਆਪਣੀ ਜ਼ੇਰਨਗਰਾਨੀ ਆਪਣੀ ਟੀਮ ਕੋਲ ਕਰਾਉਣਗੇ ਤੇ 3 ਦਿਨ ਦੇ ਅੰਦਰ ਅੰਦਰ ਇਹ ਸਾਰਾ ਮੈਟਰ ਹੱਲ ਕਰ ਦੇਣਗੇ ਅੰਦਰ ਸਾਰਾ ਧੂਆਂ ਧਵਾ ਬੜਾ ਦਿਖਦਾ ਰਿਹਾ ਦੇਖੋ ਬਿਲਕੁਲ ਜਿਹੜਾ ਤੁਸੀਂ ਧੂਆਂ ਦੇਖ ਰਹੇ ਹੋ ਜੇ ਧੂਆਂ ਨਿਕਲੇ ਆ ਕੁਛ ਧੂਆਂ ਹੋਏਗਾ ਦਾ ਮਤਲਬ ਕੁਛ ਹੋਇਆ ਦਾ ਧੂਆਂ ਨਿਕਲੇ ਇਹ ਸਾਡਾ ਪੰਜਾਬੀਆਂ ਦਾ ਮੁਹਾਵਰਾ ਵੀ ਹੈ ਇਹ ਸਾਰਾ ਕੁਝ ਮੈਂ ਵਾਚਿਆ ਹੈ ਮੈਂ ਆਪ ਨਾਲ ਜਾ ਕੇ ਸਾਰਾ ਕੁਝ ਦੇਖਿਆ ਆ ਸਾਡੀ ਟੀਮ ਸਾਰੀ ਨੇ ਦੇਖਿਆ ਆ ਮੈਨੂੰ ਪਤਾ ਹੈ ਕੁਝ ਕੀ ਹੋਇਆ ਲੇਕਿਨ ਮੇਰੇ ਵੱਲੋਂ ਕਹਿਣੀ ਗੱਲ ਉਹ ਕਾਇਦੇ ਨੂੰ ਤੋੜਨ ਦੇ ਬਰਾਬਰ ਹੋਏਗੀ ਇਹ ਸਾਰੀਆਂ ਗੱਲਾਂ ਇੱਕ ਸੂਚਨਾਬੱਧ ਤਰੀਕੇ ਨਾਲ ਇਨਕੁਆਰੀ ਦੇ ਵਿੱਚ ਆਉਣਗੀਆਂ ਉਸ ਇਨਕੁਆਰੀ ਦੀ ਬਰੀਫਿੰਗ ਜੜੀ ਕੰਪੀਟੈਂਟ ਅਥਾਰਟੀ ਡੀਸੀ ਸਾਹਿਬ ਜਾਂ ਕਿਸੇ ਹੋਰ ਅਫਸਰ ਸੀਨੀਅਰ ਅਫਸਰ ਜੇਲ੍ਹ ਡਿਪਾਰਟਮੈਂਟ ਦੇ ਆਉਣ ਦੀ ਹੋਏਗੀ ਉਹ ਕਰਨਗੇ ਔਰ ਉਹ ਧਿਆਨ ਦੇਣਗੇ ਉਹਨਾਂ ਦੇ ਖਲ ਖਾਫ ਕਾਰਵਾਈ ਹੋਏਗੀ ਚਾਹੇ ਜੋ ਗਲਤੀ ਪਾਈ ਜਾਣਗੇ ਚਾਹੇ ਸਾਡੇ ਮੁਲਾਜ਼ਮ ਨੇ ਚਾਹੇ ਦੂਸਰੀ ਤਰਫੋਂ ਕੋਈ ਬਦੀ ਕੀਤੀ ਹੋਈ ਆ ਉਹ ਇਨਕੁਆਇਰੀ ਰਿਪੋਰਟ ਜਦੋਂ ਆਏਗੀ ਉਹਨੂੰ ਵਾਚਿਆ ਜਾਏਗਾ ਕੰਪੀਟੈਂਟ ਅਥਾਰਟੀ ਡਿਸਾਈਡ ਕਰੇਗੀ ਫਿਰ ਕਿ ਉਹਨੂੰ ਕੀ ਕਰਨਾ ਸਰ ਕੁਝ ਕੁਆਲਿਟੀ ਮੂਵੀ ਲੈ ਕੇ ਸਮਝ ਚੁੱਕੇ ਸੀਗੇ ਪ੍ਰੈਜ਼ੀਡੈਂਸ ਨੇ ਕਿ ਖਾਣਾ ਠੀਕ ਨਹੀਂ ਹੈਗਾ ਜਾਂ ਕੁਝ ਹੋਰ ਮੈਂ ਦੇਖੋ ਦੇਖੋ ਮੈਂ ਦੱਸਦਾ ਜਦੋਂ ਤੁਸੀਂ ਕਰਾਊਡ 'ਚ ਬੈਠ ਕੇ ਇਨਮਰਸ ਉਹਨਾਂ ਦੀਆਂ ਕੁਝ ਗੱਲਾਂ ਨੇ ਜਿਹੜੀਆਂ ਸਾਡੇ ਕਲਚਰ ਤੇ ਬੋਲਬਾਣੀ ਨਾਲ ਜੁੜੀਆਂ ਨੇ ਠੀਕ ਹੈ ਮੈਂ ਇਸੇ ਹੀ ਏਰੀਆ ਦਾ ਰਹਿਣ ਵਾਲਾ ਉਸ ਕਲਚਰ ਤੇ ਬੋਲਬਾਣੀ ਦੇ ਮਸਲੇ ਤੇ ਜੜੀਆਂ ਉਹਨਾਂ ਨੇ ਇਸ਼ੂ ਉਠਾਏ ਨੇ ਮੈਂ ਪਹਿਲਾਂ ਤੁਹਾਡੇ ਧਿਆਨ ਚ ਲੈਂਦਾ ਆਈ ਐਮ ਵੈਰੀ ਹੈਪੀ ਕਿ ਸੁਬਨਨ ਜੇਲ ਗੁਰਦਾਸਪੁਰ ਉਹਨਾਂ ਦੇ ਸਾਰਿਆਂ ਨੂੰ ਅਤਵਾ ਰਿਹਾ ਉਹਨਾਂ ਦੀ ਡਿਊਟੀ ਲਗਾਈ ਗਈ ਹੈ ਕਿ ਆਪਣੇ ਮੁਲਾਜ਼ਮਾਂ ਨਾਲ ਬੈਠਣ ਆਈ ਜੀ ਏਡੀਜੀ ਜੀ ਪ੍ਰੈਜ਼ੈਂਸ ਆਈਜੀ ਪ੍ਰੈਜ਼ੈਂਸ ਵੀ ਉੱਥੇ ਸੀਗੇ ਸੁਬਨਡ ਜੇਲ ਆਪਣੀ ਜੇਰ ਨਿਗਰਾਨੀ ਜਿਹੜਾ ਕੋਰਸ ਕਰੈਕਸ਼ਨ ਚਾਹੇ ਉਹ ਟ੍ਰੇਨਿੰਗ ਨਾਲ ਚਾਹੇ ਕਾਉਂਸਲਿੰਗ ਨਾਲ ਆਪਣੇ ਮੁਲਾਜ਼ਮਾਂ ਦਾ ਕਰਨ ਵਾਲਾ ਉਹਨੂੰ ਵੀ ਦੁਰਸਤ ਕਰਨਗੇ ਸਰ ਇਨਮੈਂਟਸ ਦੀ ਆਪਸ ਵਿੱਚ ਕੋਈ ਤਫਸਿਲ ਸੀ ਕਿ ਜੇਲ ਜੇਲ ਅਥਾਰਟिटीज ਦੇ ਨਾਲ ਸੀ ਉਹਨਾਂ ਦਾ ਜੋ ਅਜੇ ਤੱਕ ਸਰੇਦਸਤ ਸਾਹਮਣੇ ਆਉਂਦਾ ਆ ਜੀ ਕਿ ਇਨਮੈਂਟਸ ਦੀ ਆਪਸ ਹੀਟ ਡਾਟਰ ਨੇ ਸਾਰਿਆਂ ਨੂੰ ਦੱਸਿਆ ਹੈ ਕਿ ਜੇਲ ਇਨਮੈਂਟਸ ਦੇ ਕੁਝ ਗ੍ਰਿਵਾਂਸਿਸ ਹੈਗੇ ਆ ਕੁਛ ਹੋਣਾ ਤੇ ਆ ਗ੍ਰਿਵਾਂਸਿਸ ਨੂੰ ਲੈ ਕੇ ਉਹ ਐਜੀਟੇਟ ਕਰ ਰਹੇ ਸੀਗੇ ਜਿਸ ਕਰਕੇ ਉਹਨਾਂ ਨੇ ਅੰਦਰ ਵਾਇਲੈਂਸ ਵੀ ਕਰੀਏ ਡੀਸੀ ਸਾਹਿਬ ਤੇ ਏਡੀਜੀ ਸਾਹਿਬ ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਸੁਣਿਆ ਹੈ ਜੋ ਉਹਨਾਂ ਦੀ ਗ੍ਰਿਵਾਂਸਿਸ ਹੈ ਉਸ ਦੇ ਬਾਰੇ ਕੋਈ ਮੈਜਿਸਟ੍ਰੇਟ ਅਪਾਇੰਟ ਕਰਨਗੇ ਡੀਸੀ ਸਾਹਿਬ ਜੋ ਉਹਨਾਂ ਨੂੰ ਐਗਜ਼ਾਮਿਨ ਕਰਨਗੇ ਕਿਉਂਕਿ ਗ੍ਰਿਵਾਂਸ ਜਿਹੜੀ ਹੈ ਉਹ ਪਰਸੀਵਡ ਵੀ ਹੁੰਦੀ ਹੈ ਤੇ ਰੀਅਲ ਵੀ ਹੁੰਦੀ ਹੈ ਜਿਹੜੀ ਸਹੀ ਹੋਏਗੀ ਉਹਦਾ ਕਰੈਕਟਿਵ ਐਕਸ਼ਨ ਲਿਆ ਜਾਏਗਾ ਦੇ ਰੀਪਰਸੀਵਡ ਹੈ ਉਹਦੇ ਬਾਰੇ ਉਹਨਾਂ ਨੂੰ ਕਾਉਂਸਲਿੰਗ ਕਰੀ ਜਾਏਗੀ ਜਿਵੇਂ ਬੈਰਕਸ ਵਗੈਰਾ ਨੂੰ ਜਿਹੜਾ ਮੇਰੇ ਪੂਰੇ ਪੂਰੇ ਗੱਲ ਹੋ ਲੈਣ ਤੋਂ ਤੇ ਕੁਝ ਹੋਰ ਨੇ ਤੇ ਇਸ਼ੂਜ਼ ਹੈ ਕਿ ਸਾਨੂੰ ਮੈਡੀਕਲ ਟਰੀਟਮੈਂਟ ਦਾ ਹੈ ਉਹਦੇ ਬਾਰੇ ਡੀਸੀ ਸਾਹਿਬ ਮੈਡੀਕਲ ਟਰੀਟਮੈਂਟ ਟੀਮਸ ਪ੍ਰੋਵਾਈਡ ਕਰਨਗੇ ਤੇ ਤੁਸੀਂ ਕੀ ਕਹਿ ਰਹੇ ਸੀਗੇ ਜਿਵੇਂ ਬੈਰਕਸ ਵਗੈਰਾ ਜਿਹੜੀਆਂ ਅੰਦਰ ਨੁਕਸਾਨ ਕੀਤਾ ਗਿਆ ਜਾਂ ਉਹਦੇ ਕੀ ਕਰ ਪਾਈਏ ਹਾਂ ਜਿਹੜਾ ਲਾਅ ਐਂਡ ਆਰਡਰ ਦਾ ਪੁਆਇੰਟ ਹੈ ਤੇ ਲੀਗਲ ਐਕਸ਼ਨ ਹੈ ਉਹ ਪੁਲਿਸ ਦਾ ਹੁੰਦਾ ਹੈ ਸਾਰਿਆਂ ਨੂੰ ਪਤਾ ਹੀ ਹੋਏਗਾ ਕਿ ਪ੍ਰिजन ਡਿਪਾਰਟਮੈਂਟ ਐਂਡ ਪੁਲਿਸ ਡਿਪਾਰਟਮੈਂਟ ਦੋਨੋਂ ਅਲੱਗ-ਅਲੱਗ ਹੈਗੇ। ਸਰ ਜੀ ਗੋਲੀ ਵਗੈਰਾ ਮੈਂ ਜਿਹੜਾ ਹੈ ਹੈੱਡ ਆਫ ਪ੍ਰिजनਸ ਹੈਗਾ। ਸਰ ਜੀ ਗੋਲੀ ਵਗੈਰਾ ਚਲਾਈ ਗਈ ਉਹ ਕੰਟਰੋਲ ਕਰਨਾ ਸੇ ਅੰਦਰੋਂ ਵੀ ਅੱਗੋਂ ਵੀ ਪੁਲਿਸ ਕਰੀਏਗਾ। ਕੇ.ਡੀ.ਜੀ. ਲਾਅ ਐਂਡ ਆਰਡਰ ਵਿਲ ਬੀ ਏਬਲ ਟੂ ਕਮੈਂਟ ਓਨ ਥੈਟ। ਠੀਕ ਹੈ। ਸਾਡਾ ਜਿਹੜਾ ਪ੍ਰिजनਸ ਐਂਡ ਕਰੈਕਸ਼ਨਸ ਡਿਪਾਰਟਮੈਂਟ ਹੈ ਤੇ ਜੋ ਪ੍ਰिजन ਨੇ ਐਡਮਿਨਿਸਟ੍ਰੇਸ਼ਨ ਨਾਲ ਰਿਲੇਟਡ ਇਸ਼ੂਜ਼ ਐਸੇ ਉਹਨਾਂ ਨੂੰ ਹੈਂਡਲ ਕਰ ਰਹੇ ਤੁਸੀਂ ਆਪਣੇ ਵੱਲੋਂ ਸਾਰਾ ਬਣਾ ਕੇ ਕੰਪਲੀਟ ਉਹਨਾਂ ਨੂੰ ਕਰੋਗੇ ਜੀ ਲੋਅਨਤ ਜਿਹੜੀ ਆ ਉਹ ਸੁਪਰਡੈਂਟ ਲੈਵਲ ਤੇ ਹੈ ਦੋਸ਼ੀ ਕੌਣ ਦੋਸ਼ੀ ਕੌਣ ਹੀ ਫਰਕ ਦਾ ਮਤਲਬ ਦੋਸ਼ੀ ਕਹਿੰਦੀ ਸੀ ਕਿ ਜੰਮ ਤਾਂ ਆਪਣੇ ਵਿਵਾਦ ਇਨਕੁਆਇਰੀ ਦਾ ਮੈਟਰ ਹੈ ਸਿਚੁਏਸ਼ਨ ਸਰਕੰਡਰ ਕੰਟਰੋਲ ਹੁੰਦਾ ਸੀ ਹਾਂ ਬਿਲਕੁਲ ਠੀਕ ਹੈ ਅੰਦਰ ਜੋ ਉਹਨਾਂ ਨੇ ਕੁਝ ਪੰਤੂਰ ਕੀਤੀ ਹੈ ਤਾਂ ਰੀਅਲਾਈਨਮੈਂਟ ਰੀਅਡਜਸਟਮੈਂਟ ਕਰ ਰਹੇ ਹੈ ਸੁਪਰਡੈਂਟ ਸਾਹਿਬ ਤੇ ਅੱਛੀ ਗੱਲ ਇਹ ਹੈ ਕਿ ਵੀ ਸੁਪਰਡੈਂਟ ਜੇਲ ਬਹੁਤ ਅੱਛੀ ਐਡਮਿਨਿਸਟ੍ਰੇਸ਼ਨ ਕਰ ਰਹੇ ਇਵਨ ਸਟਾਫ ਵੀ ਉਹਨਾਂ ਦਾ ਕੌਨਫੀਡੈਂਸ ਹੈ ਤੇ ਇਨਮੇਟਸ ਵੀ ਉਹਨਾਂ ਨੂੰ ਲਾਈਕ ਕਰਦੇ ਤੇ ਫੇਰਲੀ ਉਹ ਖੁਦ ਵੀ ਨਾਲ ਐਸਟੀਐਮ ਸਾਹਿਬ ਨੂੰ ਅਸਿਸਟ ਕਰਦੇ ਸਭ ਕੁਝ ਠੀਕ ਸੀ ਸਰ ਕਿਉਂਕਿ ਹਾਂ ਕਿਉਂਕਿ ਉਹ ਤਿੰਨ ਦਿਨ ਤੋਂ ਟ੍ਰੇਨਿੰਗ ਤੇ ਸੀਗੇ ਤੇ ਐਡੀਸ਼ਨਲ ਸੁਪਰਡੈਂਟ ਤੇ ਲੋਅਰ ਸਟਾਫ ਸੀਗਾ ਤੇ ਇਹਨਾਂ ਦਾ ਇੱਕ ਦੋ ਦਿਨ ਤੋਂ ਲੋਅਰ ਸਟਾਫ ਨਾਲ ਕੋਈ ਇਸ਼ੂ ਰੇਜ਼ ਹੋਇਆ ਸੀਗਾ ਜਿਸ ਕਰਕੇ ਆ ਜੈਜੀਟੇਟ ਹੋ ਕੇ ਉਹਨਾਂ ਨੇ ਸਰ ਜੀ ਤੁਹਾਨੂੰ ਆਦੇ ਲੱਗੀ ਸੀ ਤੋਂ ਨਾਲ ਕੋਈ ਨੁਕਸਾਨ ਤਾਂ ਨਹੀਂ ਹੋਇਆ ਅੰਦਰ ਨਹੀਂ ਐ ਉਹ ਐਸਾ ਨੁਕਸਾਨ ਨਹੀਂ ਸੀ ਕਿਸਲੇ ਦਾ ਮਤਲਬ ਜਿਹੜੇ ਜਿਹੜੇ ਦੂਜੇ ਐਡੀਸ਼ਨ ਸੀ ਉਹਨਾਂ ਕੋ ਹੈਂਡਲ ਨਹੀਂ ਕਰ ਪਾਏ ਮਤਲਬ ਸਿਚੁਏਸ਼ਨ ਨੂੰ ਇਹਦਾ ਮਤਲਬ ਤਾਂ ਕਿਉਂਕਿ ਉਹਨਾਂ ਜਿਹੜੇ ਸਪਰੈਂਟ ਤੁਸੀਂ ਦੱਸਿਆ ਜਿਵੇਂ ਟ੍ਰੇਨਿੰਗ ਤੇ ਨੇ ਜਿਹੜੇ ਬਾਕੀ ਸਟਾਫ ਸੀ ਉਹ ਹੈਂਡਲ ਨਹੀਂ ਕਰ ਪਾਇਆ ਉਹਨਾਂ ਦੀਆਂ ਜਿਹੜੀਆਂ ਸਰ ਇਹ ਜਿਹੜੇ ਜਿੰਨੇ ਤੁਸੀਂ ਪੁਆਇੰਟ ਰੇਜ਼ ਕਰ ਰਹੇ ਹੋ ਇਹ ਮੈਜਿਸਟ੍ਰੇਟਲ ਇਨਕੁਆਇਰੀ ਚਾਹਾਂਗੇ ਠੀਕ ਸਰ